ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ ਨਿਊਜ਼ ਬੁਲਟਨ ਲੈ ਕੇ। ਮਾਰਦੇ ਇੱਕ ਨਜ਼ਰ ਖਬਰਾਂ ਦੀਆਂ ਸੁਰਖੀਆਂ ਤੇ। ਕਿਸਾਨਾਂ ਦੇ ਹੱਕ 'ਚ ਬੋਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕਿਹਾ ਮੈਂ ਕਿਸਾਨਾਂ ਦੇ ਨਾਲ ਖੜ੍ਹਾ। ਅੰਦੋਲਨ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਕਿਸਾਨ ਦੀ ਹੋਈ ਮੌਤ। ਕਿਸਾਨਾਂ ਵੱਲੋਂ ਭਾਰਤ ਬੰਦ ਦਾ ਐਲਾਨ, ਮਿਲਿਆ ਭਾਰੀ ਸਮਰਥਨ, ਆਵਾਜਾਈ ਹੋਈ ਪ੍ਰਭਾਵਿਤ। ਕਿਸਾਨਾਂ ਦੇ ਹੱਕ 'ਚ ਕਾਂਗਰਸ ਨੇ ਕੀਤਾ ਪ੍ਰਦਰਸ਼ਨ, ਰਾਜਾ ਵੜਿੰਗ ਅਤੇ ਹੋਰ ਆਗੂਆਂ ਨੇ ਭਾਜਪਾ ਤੇ ਸਾਧੇ ਨਿਸ਼ਾਨੇ। ਹੁਣ ਖਬਰਾਂ ਵਿਸਥਾਰ ਨਾਲ। ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਸਰਕਾਰ ਦੇ ਅੱਗੇ ਡਟੇ ਹੋਏ ਨੇ। ਬੀਤੇ ਦਿਨ ਚੰਡੀਗੜ੍ਹ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਕਰਾਈ ਗਈ ਹੈ ਤੇ ਤੀਜੇ ਗੇੜ ਦੀ ਮੀਟਿੰਗ ਸੀ ਜੋ ਕਿ ਬੇਸਿੱਟਾ ਰਹੀ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਉਹ ਔਖੀ ਘੜੀ ਵਿੱਚ ਕਿਸਾਨਾਂ ਦੇ ਨਾਲ ਖੜੇ ਨੇ। ਇਸ ਦੌਰਾਨ ਮੁੱਖ ਮੰਤਰੀ ਮਾਨ ਨੇ ਪੰਜਾਬ ਵਿੱਚ ਇੰਟਰਨੈਟ ਬੰਦ ਕੀਤੇ ਜਾਣ ਦੀ ਵੀ ਨਿਖੇਧੀ ਕੀਤੀ ਹੈ।
ਸੰਘਰਸ਼ ਕਰ ਰਹੇ ਕਿਸਾਨਾਂ ਅਤੇ ਕੇਂਦਰੀ ਮੰਤਰੀਆਂ ਦੇ ਦਰਮਿਆਨ ਹੋਈ ਮੀਟਿੰਗ ਦੇ ਦੌਰਾਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਮੌਜੂਦ ਰਹੇ। ਇਸ ਮੌਕੇ ਤੇ ਬੋਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹ ਪੰਜਾਬ ਅਤੇ ਪੰਜਾਬੀਆਂ ਦੇ ਨਾਲ ਖੜ੍ਹੇ ਨੇ, ਪਰ ਅਮਨ ਕਾਨੂੰਨ ਦੀ ਸਥਿਤੀ ਨੂੰ ਭੰਗ ਨਹੀਂ ਹੋਣ ਦਿੱਤਾ ਜਾਵੇਗਾ।
ਅੱਜ ਪੋਜ਼ਿਟਿਵ ਮੂਡ 'ਚ, ਬਹੁਤ ਪੋਜ਼ਿਟਿਵ ਮੂਡ 'ਚ ਗੱਲ ਹੋਈ ਹੈ। ਤੁਹਾਡੇ ਸਾਹਮਣੇ ਮੰਤਰੀ ਵੀ ਕਹਿ ਕੇ ਗਏ ਹੋਣਗੇ ਕਿ ਐਤਵਾਰ ਨੂੰ ਅਗਲੀ ਮੀਟਿੰਗ ਹੋਊਗੀ। ਇੰਟਰਨੈਟ ਨਾਲ ਸੰਬੰਧਿਤ ਜਾਂ ਕੋਈ ਪੰਜਾਬ ਨਾਲ ਸੰਬੰਧਿਤ ਕੋਈ ਵੀ ਵਿਸ਼ਾ ਹੈ, ਉਹਦੀ ਇਮੀਡੀਏਟਲੀ ਅਸੀਂ ਡੀਜੀਪੀ ਸਾਹਿਬ ਨੂੰ ਕਹਿਤਾ ਕੋਈ ਐਦਾਂ ਦਾ ਕੋਈ ਵਿਸ਼ਾ ਹੈਗਾ ਜਿਹੜਾ ਪੰਜਾਬ ਸਟੇਟ ਦਾ, ਉਹ ਅਸੀਂ ਹੱਲ ਕਰ ਦਾਂਗੇ। ਉਹਦੀ ਇਸ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਅਸੀਂ ਹਰ ਰੋਜ਼ ਮਿਲਦੇ ਹੀ ਰਹਿੰਦੇ ਹਾਂ ਯੂਨੀਅਨਾਂ ਨੂੰ, ਅਸੀਂ ਤਾਂ ਆਪਸ 'ਚ ਇੱਕ ਦੂਜੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ। ਹਰਿਆਣਾ ਸਰਕਾਰ ਨੂੰ ਅਸੀਂ ਉਹਨਾਂ ਨੂੰ ਕਿਹਾ ਕਿ ਹਰਿਆਣਾ ਸਰਕਾਰ ਇਸ ਤਰ੍ਹਾਂ ਦਾ ਬਿਹੇਵ ਨਾ ਕਰੇ ਕਿ ਸਾਡੇ ਜੁਡੀਸ਼ਰੀ ਜਿਹੜੀ ਜੂਰੀਡਿਕਸ਼ਨ ਚ ਆ ਕੇ ਉਹ ਗੋਲੇ ਸੁੱਟਦੇ ਨੇ ਜਾਂ ਰਬੜ ਦੀਆਂ ਗੋਲੀਆਂ ਜਾਂ ਕੁਛ ਉਹਨਾਂ ਨੇ ਖੋਲ ਹੋਰ ਵੀ ਦਿਖਾਏ ਨੇ ਵੱਡੇ ਵੱਡੇ। ਸੋ ਇਹ ਇਸ ਤਰ੍ਹਾਂ ਨਾ ਕਰੋ, ਗੱਲਬਾਤ ਨਾਲ ਹੀ ਨਿਬੜੂਗਾ ਸਾਰਾ ਕੁਝ। ਮੈਨੂੰ ਇਸ ਗੱਲ 'ਚ ਕੋਈ ਕਹਿਣ 'ਚ ਹਰਜ ਨਹੀਂ ਕਿ ਪੰਜਾਬ ਨਾਲ ਆ, ਪੰਜਾਬੀਆਂ ਨਾਲ ਆ, ਕਸਟੋਡੀਅਨ ਹੋਣ ਦੇ ਨਾਤੇ, ਪਰ ਹਾਂ ਲਾਅ ਐਂਡ ਆਰਡਰ ਤੇ ਪੰਜਾਬ ਦੇ 3.5 ਕਰੋੜ ਲੋਕਾਂ ਦੀਆਂ ਦਿੱਕਤਾਂ ਵੀ ਅਸੀਂ ਦੇਖਣੀਆਂ ਨੇ। ਕੋਈ ਇਸ ਤਰ੍ਹਾਂ ਦਾ ਮਾਹੌਲ ਨਾ ਬਣ ਜੇ ਕਿ ਸਾਡੇ ਕੋਲੇ ਤੇਲ ਦੀ ਕਮੀ ਆ ਜੇ, ਸਾਡੇ ਕੋਲੇ ਦੁੱਧ ਦੀ ਜਾਂ ਜ਼ਰੂਰੀ ਵਸਤਾਂ ਦੀ, ਸਬਜ਼ੀਆਂ ਚਲੋ ਅਸੀਂ ਆਪ ਹੀ ਪੈਦਾ ਕਰਦੇ ਹਾਂ, ਸਾਡੇ ਕੋਲੇ ਕੋਈ ਇਹੋ ਜਿਹੀਆਂ ਜਿਹੜੀਆਂ ਬਾਹਰੋਂ ਚੀਜ਼ਾਂ ਆਉਂਦੀਆਂ ਨੇ ਉਹਨਾਂ ਦੀ ਕੋਈ ਕਮੀ ਨਾ ਆਵੇ ਤਾਂ ਕਿ ਆਮ ਲੋਕ ਜਿਹੜੇ ਨੇ ਉਹ ਪ੍ਰਭਾਵਿਤ ਨਾ ਹੋਣ। ਇਸ ਗੱਲ ਲਈ ਮੈਂ ਸ਼ੋਰਟੀ ਵੀ ਦਵਾਈ ਹੈ ਉਹਨਾਂ ਨੂੰ। ਉਹਨਾਂ ਨੇ ਵੀ ਮੇਰੇ ਨਾਲ, ਕਿਸਾਨ ਸੰਗਠਨ ਨੇ ਕਿਹਾ ਕਿ ਇਸ ਗੱਲ ਲਈ ਅਸੀਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਕਿ ਸ਼ਾਂਤੀਪੂਰਵਕ ਅੰਦੋਲਨ ਚੱਲੂਗਾ, ਉਧਰੋਂ ਵੀ ਸ਼ਾਂਤੀ ਰਹੂਗੀ। ਐਤਵਾਰ ਨੂੰ ਅਗਲੀ ਮੀਟਿੰਗ ਹੋ ਜਾਊ।
ਦੱਸ ਦਈਏ ਕਿ ਜਦੋਂ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨ ਦੀ ਕਾਲ ਦਿੱਤੀ ਸੀ ਤਾਂ ਉਸ ਵੇਲੇ ਵੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਕਰਵਾਈ ਸੀ, ਪਰ ਇਹ ਮੀਟਿੰਗ ਬੇਸਿੱਟਾ ਰਹੀ, ਜਿਸ ਤੋਂ ਬਾਅਦ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨ ਦਾ ਫੈਸਲਾ ਕੀਤਾ। ਪਰ ਦਿੱਲੀ ਪਹੁੰਚਣ ਤੋਂ ਪਹਿਲਾਂ ਹੀ ਹਰਿਆਣਾ ਸਰਕਾਰ ਨੇ ਰੋਕਾਂ ਲਾ ਕੇ ਕਿਸਾਨਾਂ ਨੂੰ ਸ਼ੰਭੂ ਬੈਰੀਅਰ ਅਤੇ ਖਨੌਰੀ ਬਾਰਡਰ ਦੇ ਉੱਤੇ ਰੋਕ ਲਿਆ ਤੇ ਹੁਣ ਵੀ ਲੰਮਾ ਸਮਾਂ ਚੱਲੀ ਮੀਟਿੰਗ ਦੇ ਦੌਰਾਨ ਕੇਂਦਰ ਅਤੇ ਕਿਸਾਨਾਂ ਦੇ ਦਰਮਿਆਨ ਸਹਿਮਤੀ ਨਹੀਂ ਬਣ ਸਕੀ। ਅਗਲੀ ਮੀਟਿੰਗ ਐਤਵਾਰ ਨੂੰ ਹੋਵੇਗੀ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ, ਕਿਸਾਨ ਕੀ ਰਣਨੀਤੀ ਬਣਾਉਂਦੇ ਨੇ ਤੇ ਕੇਂਦਰ ਸਰਕਾਰ ਮੀਟਿੰਗ ਦੇ ਵਿੱਚ ਇਸ ਮੁੱਦੇ ਦਾ ਕੀ ਹੱਲ ਕੱਢਦੀ ਹੈ। Bureau report.
ਕਿਸਾਨਾਂ ਦਾ ਦਿੱਲੀ ਚਲੋ ਅੰਦੋਲਨ ਚੌਥੇ ਦਿਨ ਵੀ ਲਗਾਤਾਰ ਜਾਰੀ ਹੈ। ਜਿੱਥੇ ਇੱਕ ਪਾਸੇ ਕਿਸਾਨ ਦਿੱਲੀ ਵੱਲ ਕੂਚ ਕਰਨ ਲਈ ਸੰਘਰਸ਼ ਕਰਦੇ ਨਜ਼ਰ ਆ ਰਹੇ ਨੇ, ਦੂਜੇ ਪਾਸੇ ਹਰਿਆਣਾ ਪੁਲਿਸ ਅਤੇ ਕੇਂਦਰ ਸੁਰੱਖਿਆ ਬਲ ਵੀ ਕਿਸਾਨਾਂ ਨੂੰ ਪਿੱਛੇ ਕਰਨ ਵਿੱਚ ਲੱਗੀ ਹੋਈ ਹੈ। ਅੱਜ ਸਵੇਰੇ ਸ਼ੰਭੂ ਬਾਰਡਰ ਉੱਤੇ ਇੱਕ ਅਣਸੁਖਾਵੀਂ ਘਟਨਾ ਵਾਪਰੀ ਹੈ। 75 ਸਾਲਾ ਕਿਸਾਨ ਗਿਆਨ ਸਿੰਘ ਦੀ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ।
ਸ਼ੰਭੂ ਅਤੇ ਖਨੌਰੀ ਬੈਰੀਅਰ ਦੇ ਉੱਤੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਇਸੇ ਦੇ ਚੱਲਦਿਆਂ ਸ਼ੰਭੂ ਬੈਰੀਅਰ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ। ਕਿਸਾਨ ਅੰਦੋਲਨ ਦਾ ਹਿੱਸਾ ਇੱਕ ਕਿਸਾਨ ਦੀ ਜਾਨ ਚਲੀ ਗਈ ਹੈ। ਮ੍ਰਿਤਕ ਕਿਸਾਨ ਗੁਰਦਾਸਪੁਰ ਦੇ ਪਿੰਡ ਚਾਚੋਕੀ ਦਾ ਰਹਿਣ ਵਾਲਾ ਸੀ ਤੇ ਲਗਾਤਾਰ ਸੰਘਰਸ਼ ਦਾ ਹਿੱਸਾ ਬਣਿਆ ਹੋਇਆ ਸੀ। ਅਚਾਨਕ ਤਬੀਅਤ ਖਰਾਬ ਹੋਣ ਤੇ ਕਿਸਾਨ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਕਿਸਾਨ ਨੇ ਦਮ ਤੋੜ ਦਿੱਤਾ।
ਸੁਬਹ ਸ਼ਹੀਦ ਗਿਆਨ ਸਿੰਘ ਜੀ ਪੁੱਤਰ ਗੁੱਜਰ ਸਿੰਘ ਜੀ, ਉਮਰ 53 ਸਾਲ, 53, 63 ਸਾਲ, 63 साल और चाचोकी डाकखाना घुमान, पुलिस थाना घुमान, जिला गुरदासपुर, ठीक है। वो आज सुबह इधर शहीद हुए हैं। अभी वो पटियाला में हैं और राजेंद्रा हॉस्पिटल में पोस्टमार्टम करवा के यहाँ शाम को उनका पार्थिव शरीर किसानों मजदूरों के लिए दर्शनों के लिए हम रखेंगे। उसके बाद में आगे का निर्णय लेंगे। और हम सरकार को कहना चाहते हैं, पिछले आंदोलन में भी हमने 750 शहीद करवाए थे। अब दूसरे आंदोलन में जो किसान मजदूर मोर्चा और एसकेएम गैर राजनीतिक आंदोलन है, उसमें पहली शहीदी हुई है। ये शहीद किसान मजदूर संघर्ष कमेटी पंजाब से संबंधित है। और जो कल वार्ता हुई है, आप सबको मालूम ही है, मौत का कारण हार्ट अटैक है, जो ਮੁੱਢਲਾ अभी पोस्टमार्टम के बाद स्पष्ट हो जाएगा और क्या कारण रहे हैं। लेकिन इस आंदोलन में आप देखें, कारण तो सरकार है केंद्र की। यहाँ इतने बड़ी तादाद में लोग हैं, बुजुर्ग हैं, आंदोलन में हैं, तो ठीक तरह से ट्रीटमेंट और समय से जो भी अभी सोने में, नहाने में, धोने में, उठने बैठने में सब समस्याएं हमें आ रही हैं। और जितना ही लंबा जाएगा आंदोलन, हम लगता है भी और शहीदियां होंगी। इससे पहले सरकार हमारे साथ वार्ता करके हमारी मांगों पे ध्यान दे के मांगे मान ले और मसले का हल करे।
ਕਿਸਾਨ ਗਿਆਨ ਸਿੰਘ ਦੀ ਮ੍ਰਿਤਕ ਦੇਹ ਨੂੰ ਸ਼ੰਭੂ ਬੈਰੀਅਰ ਤੇ ਲਿਆਂਦਾ ਜਾਵੇਗਾ, ਜਿੱਥੇ ਕਿਸਾਨ ਲੀਡਰਾਂ ਤੇ ਕਿਸਾਨਾਂ ਵੱਲੋਂ ਗਿਆਨ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ। ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਨੇ। ਇਸ ਤੋਂ ਪਹਿਲਾਂ ਵੀ ਦਿੱਲੀ ਦੇ ਵਿੱਚ ਅੰਦੋਲਨ ਲੰਮਾ ਸਮਾਂ ਚੱਲਿਆ, ਜਦੋਂ ਤਿੰਨ ਖੇਤੀ ਕਾਨੂੰਨ ਲਿਆਂਦੇ ਗਏ। ਤਿੰਨ ਖੇਤੀ ਕਾਨੂੰਨ ਵਾਪਸ ਕਰਵਾਉਣ ਤੋਂ ਬਾਅਦ ਹੀ ਕਿਸਾਨਾਂ ਨੇ ਘਰ ਵਾਪਸੀ ਕੀਤੀ ਸੀ। ਇਸੇ ਦੌਰਾਨ ਕੁਝ ਮੰਗਾਂ ਕਿਸਾਨਾਂ ਦੀਆਂ ਬਾਕੀ ਰਹਿ ਗਈਆਂ ਸੀ, ਜਿਨ੍ਹਾਂ ਨੂੰ ਪੂਰਾ ਕਰਨ ਦਾ ਕੇਂਦਰ ਸਰਕਾਰ ਨੇ ਭਰੋਸਾ ਦਿੱਤਾ ਸੀ, ਪਰ ਅਜੇ ਤੱਕ ਕਿਸਾਨ ਕਹਿੰਦੇ ਨੇ ਕਿ ਉਹ ਮੰਗਾਂ ਪੂਰੀਆਂ ਨਹੀਂ ਹੋਈਆਂ ਤੇ ਹੁਣ ਕੁਝ ਕਿਸਾਨ ਜਥੇਬੰਦੀਆਂ ਨੇ ਇੱਕ ਵਾਰ ਮੁੜ ਦਿੱਲੀ ਵੱਲ ਕੂਚ ਕਰਨ ਦਾ ਐਲਾਨ ਕੀਤਾ ਹੈ। Bureau report.
ਹਰਿਆਣਾ ਦੀਆਂ ਸਰਹੱਦਾਂ ਤੇ ਅੱਜ ਕਿਸਾਨਾਂ ਦਾ ਚੌਥਾ ਦਿਨ ਹੈ। ਸੰਯੁਕਤ ਕਿਸਾਨ ਮੋਰਚਾ ਅਤੇ ਕੌਮੀ ਟ੍ਰੇਡ ਯੂਨੀਅਨ ਵੱਲੋਂ ਅੱਜ ਭਾਰਤ ਬੰਦ ਦਾ ਐਲਾਨ ਕੀਤਾ ਗਿਆ, ਜਿਸ ਦਾ ਅਸਰ ਪੂਰੇ ਪੰਜਾਬ ਵਿੱਚ ਵੀ ਦੇਖਣ ਨੂੰ ਮਿਲਿਆ। ਆਵਾਜਾਈ ਪੂਰੀ ਤਰ੍ਹਾਂ ਪ੍ਰਭਾਵਿਤ ਰਹੀ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਨੇ ਤੇ ਪੂਰੇ ਸੂਬੇ ਭਰ ਦੇ ਵਿੱਚ ਦੁਕਾਨਾਂ ਵੀ ਬੰਦ ਰਹੀਆਂ।
ਕਿਸਾਨ ਜਥੇਬੰਦੀਆਂ ਅਤੇ ਟ੍ਰੇਡ ਯੂਨੀਅਨਜ਼ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ। ਸੂਬੇ ਦੇ ਵਿੱਚ ਪੰਜਾਬ ਬੰਦ ਦਾ ਅਸਰ ਦੇਖਣ ਨੂੰ ਮਿਲਿਆ। ਕਈ ਬਾਜ਼ਾਰ ਅਤੇ ਦੁਕਾਨਾਂ ਬੰਦ ਰਹੀਆਂ, ਆਵਾਜਾਈ ਪੂਰੀ ਤਰ੍ਹਾਂ ਠੱਪ ਰਹੀ। ਕਿਸਾਨ ਜਥੇਬੰਦੀਆਂ ਅਤੇ ਟ੍ਰੇਡ ਯੂਨੀਅਨਾਂ ਨੂੰ ਹੋਰਨਾਂ ਜਥੇਬੰਦੀਆਂ ਨੇ ਵੀ ਆਪਣਾ ਸਮਰਥਨ ਦਿੱਤਾ। ਸਰਕਾਰੀ ਪ੍ਰਾਈਵੇਟ ਬੱਸਾਂ ਵੀ ਇਸ ਦੌਰਾਨ ਬੰਦ ਰਹੀਆਂ ਤੇ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ।
ਅੱਜ ਦਾ ਜਿਹੜਾ ਭਾਰਤ ਬੰਦ ਆ, ਉਹਨੂੰ ਭਰਵਾਂ ਹੰਗਾਰਾ ਜਿਹੜਾ ਉਹ ਇਸ ਵੇਲੇ ਤੱਕ ਅਸੀਂ ਆਏ ਆ, ਬਾਜ਼ਾਰਾਂ 'ਚ ਫਿਰ ਕੇ ਆਏ ਆ, ਉਹ ਦਿਸ ਪਿਆ ਵੀ ਲੋਕਾਂ ਨੇ ਆਪਣੇ ਆਪ ਸਵੈ ਇੱਛੁਕ ਤੌਰ ਤੇ ਭਰਵੇਂ ਰੂਪ 'ਚ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਨੇ। ਔਰ ਇੱਕ ਵੱਡਾ ਸੁਨੇਹਾ ਜਿਹੜਾ ਅੱਜ ਦਾ ਬੰਦ ਆ ਉਹ ਦੇਸ਼ ਦੇ ਅੰਦਰ ਸਰਕਾਰਾਂ ਨੂੰ ਦਊਗਾ ਵੀ ਲੋਕ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ, ਕਾਰਪੋਰੇਟ ਪੱਖੀ ਨੀਤੀਆਂ ਨੇ, ਗਰੀਬੀ, ਮਹਿੰਗਾਈ, ਬੇਰੁਜ਼ਗਾਰੀ ਔਰ ਜੋ ਲੋਕਾਂ ਦਾ ਕਾਰਪੋਰੇਟ ਕਾਰੋਬਾਰਾਂ ਦਾ ਉਜਾੜਾ ਕਰ ਰਿਹਾ, ਉਹ ਤੋਂ ਲੋਕ ਤੰਗ ਨੇ। ਇਸ ਕਰਕੇ ਸਭ ਵਰਗਾਂ ਨੇ, ਮੁਲਾਜ਼ਮ, ਵਿਦਿਆਰਥੀ, ਨੌਜਵਾਨ, ਦੁਕਾਨਦਾਰ, ਟਰਾਂਸਪੋਰਟਰ, ਸਭ ਇਸ ਬੰਦ ਦੇ ਵਿੱਚ ਅੱਜ ਵੱਡੇ ਪੱਧਰ ਤੇ ਸ਼ਾਮਲ ਹੋਇਆ। ਕੋਈ ਬੱਸ ਨਹੀਂ ਚੱਲ ਰਹੀ, ਸਾਰਾ ਅੱਡਾ ਆਟੋ ਵਾਲਿਆਂ ਨੇ ਜਿਹੜਾ ਅੱਡੇ ਦੇ ਵਿੱਚ ਅੰਮ੍ਰਿਤਸਰ ਬੱਸ ਸਟੈਂਡ ਦੇ ਉੱਤੇ ਆਟੋ ਵਾਲਿਆਂ ਨੇ ਜਿਹੜਾ ਉਹ ਧਰਨਾ ਲਾਇਆ ਹੋਇਆ।
ਬੰਦ ਦੇ ਰਿਲੇਟਡ ਜੀ ਅਸੀਂ ਜਿੰਨੇ ਵੀ ਪੁਆਇੰਟਸ ਨੇ, ਉਹਨਾਂ ਨੂੰ ਅਸੀਂ ਵਿਦ ਫੋਰਸ ਕਵਰ ਕੀਤਾ ਹੋਇਆ ਹੈ ਔਰ ਇੱਥੇ ਵੀ ਭੰਡਾਰੀ ਪੁਲ ਵੀ ਜਿੰਨੀਆਂ ਜਥੇਬੰਦੀਆਂ, ਉਹਨਾਂ ਨਾਲ ਅਸੀਂ ਆਲਰੇਡੀ ਪਹਿਲਾਂ ਵੀ ਮੀਟਿੰਗ ਕੀਤੀ, ਅੱਜ ਵੀ ਹੋਈ ਹੈ। ਸੋ ਉਹਨਾਂ ਨਾਲ ਇਹੀ ਡਿਸਾਈਡ ਹੋਇਆ ਵੀ ਉਹ ਆਪਣਾ ਪੀਸਫੁਲ ਡੈਮੋਨਸਟ੍ਰੇਸ਼ਨ ਕਰਨਗੇ ਤੇ ਸਾਡਾ ਜਿਹੜਾ ਆਪਣਾ ਕੰਮ ਆ ਵੀ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਜਿਹੜੀ ਕਾਨੂੰਨ ਵਿਵਸਥਾ ਉਹਨੂੰ ਬਣਾਏ ਰੱਖਣਾ।
ਸਰ, ਕਿੰਨੇ ਤੋਂ ਕਿੰਨੇ ਦੀ ਕਾਲ ਦਿੱਤੀ ਗਈ ਹੈ?
4 ਵਜੇ ਤੱਕ ਦੇ ਹੈ ਜੀ ਇਹਨਾਂ ਦਾ ਮੈਸੇਜ। ਤੇ ਜਥੇਬੰਦੀਆਂ ਤਾਂ ਅਲੱਗ-ਅਲੱਗ ਨੇ ਜੀ, ਮਿਕਸ ਨੇ ਕਈ ਨੇ।
ਜਥੇਬੰਦੀ ਕਿਹੜੀ ਹੈ ਸਰ? ਅੱਛਾ ਜੀ।
ਤੇ ਸ਼ਹਿਰ ਦੇ ਮਾਹੌਲ ਕਿਸ ਤਰ੍ਹਾਂ ਦਾ, ਦੁਕਾਨਦਾਰਾਂ ਵੱਲੋਂ ਕਿਸ ਤਰ੍ਹਾਂ ਦਾ?
ਬਿਲਕੁਲ ਪੀਸਫੁਲ ਆ ਜੀ।
ਦੁਕਾਨਾਂ।
ਜਿਹੜੀਆਂ ਦੁਕਾਨਾਂ ਵੀ ਆ ਜਾਂ ਜਿਹੜੀਆਂ ਅਲੱਗ-ਅਲੱਗ ਐਸੋਸੀਏਸ਼ਨਸ ਆ, ਉਹਨਾਂ ਦੇ ਨਾਲ ਵੀ ਸਾਡੇ ਹਲਕਾ ਆਫੀਸਰ ਸਾਹਿਬਾਨ ਨੇ, ਪੁਲਿਸ ਆਫੀਸਰਸ ਨੇ ਮੀਟਿੰਗਸ ਕੀਤੀਆਂ ਹੋਈਆਂ। ਸੋ ਕੋਈ ਐਸਾ ਮਤਲਬ ਜਿਹੜੀ ਅਮਨ ਕਾਨੂੰਨ ਆ, ਉਹ ਬਿਲਕੁਲ ਪੀਸਫੁਲ ਆ।
ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਵੱਖ-ਵੱਖ ਵਰਗ ਸੰਘਰਸ਼ ਦੇ ਰਾਹ ਤੇ ਨੇ। ਇਸੇ ਦੇ ਚੱਲਦਿਆਂ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਨੂੰ ਹੋਰਨਾਂ ਜਥੇਬੰਦੀਆਂ ਨੇ ਵੀ ਪੂਰਾ ਸਮਰਥਨ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਇਸ ਭਾਰਤ ਬੰਦ ਦਾ ਸਰਕਾਰਾਂ ਦੇ ਉੱਤੇ ਕੀ ਅਸਰ ਪੈਂਦਾ ਹੈ। Bureau report.
ਕਿਸਾਨ ਆਗੂ ਅਤੇ ਕੇਂਦਰੀ ਮੰਤਰੀਆਂ ਵਿਚਾਲੇ ਹੋਈ ਤੀਜੇ ਦੌਰ ਦੀ ਮੀਟਿੰਗ ਬੇਸਿੱਟਾ ਰਹੀ, ਜਿਸ ਤੋਂ ਬਾਅਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਬਿਆਨ ਦਿੱਤਾ, ਕਿਹਾ ਕਿ ਦਿੱਲੀ ਅੰਦੋਲਨ ਜਾਰੀ ਰਹੇਗਾ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਐਤਵਾਰ ਨੂੰ ਮੁੜ ਮੀਟਿੰਗ ਦਾ ਸੱਦਾ ਦਿੱਤਾ ਗਿਆ ਹੈ ਤੇ ਉਦੋਂ ਤੱਕ ਦੋਵੇਂ ਧਿਰਾਂ ਸ਼ਾਂਤਮਈ ਢੰਗ ਨਾਲ ਬਾਰਡਰ ਤੇ ਬੈਠੀਆਂ ਰਹਿਣਗੀਆਂ। ਤੇ ਦੂਜੇ ਪਾਸੇ ਡੱਲੇਵਾਲ ਦਾ ਕਹਿਣਾ ਹੈ ਕਿ ਚੌਥੇ ਦੌਰ ਦੀ ਮੀਟਿੰਗ ਵੀ ਬੇਸਿੱਟਾ ਰਹੀ ਤਾਂ ਫਿਰ ਅੱਗੇ ਸੰਘਰਸ਼ ਵਿੱਢਿਆ ਜਾਵੇਗਾ।
ਇੱਕ ਪਾਸੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਤੇ ਅੰਦੋਲਨ ਜਾਰੀ ਹੈ ਤੇ ਦੂਜੇ ਪਾਸੇ ਕੇਂਦਰ ਅਤੇ ਕਿਸਾਨਾਂ ਦੀਆਂ ਮੀਟਿੰਗਾਂ ਵੀ ਹੋ ਰਹੀਆਂ ਨੇ। ਕਿਸਾਨਾਂ ਅਤੇ ਕੇਂਦਰੀ ਮੰਤਰੀਆਂ ਦੀ ਦੇਰ ਰਾਤ ਤੱਕ ਚੱਲੀ ਮੀਟਿੰਗ ਬੇਸਿੱਟਾ ਰਹੀ। ਹੁਣ ਅਗਲੀ ਮੀਟਿੰਗ ਐਤਵਾਰ ਨੂੰ ਹੋਵੇਗੀ। ਇਸ ਨੂੰ ਲੈ ਕੇ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਹੈ ਕਿ ਅਸੀਂ ਮੀਟਿੰਗ ਤੱਕ ਕੋਈ ਵੀ ਫੈਸਲਾ ਨਹੀਂ ਲਵਾਂਗੇ। ਐਤਵਾਰ ਨੂੰ ਮੀਟਿੰਗ ਦੇ ਵਿੱਚ ਜੇਕਰ ਕੋਈ ਸਹਿਮਤੀ ਨਹੀਂ ਬਣਦੀ ਤਾਂ ਫਿਰ ਅਗਲੀ ਰਣਨੀਤੀ ਉਲੀਕੀ ਜਾਵੇਗੀ।
आंदोलन चलेगा, आंदोलन शांतिपूर्वक ढंग से उतने दिन चलेगा, किसी तरह की कोई छेड़छाड़ नहीं करेंगे, ना उधर से होगी ना इधर से होगी। हम अपने किसानों को भी अपील करेंगे आपके माध्यम से, और सरकार ने जिम्मेदारी ली है कि उधर से आपके ऊपर किसी तरह का भी कोई शेलिंग वगैरह नहीं होगी। और हम भी अपने सभी भाइयों को निवेदन नहीं, अभी देखिए जब बैठकों का दौर शुरू होता है, बैठकें हो रही हैं, तब तो फिर मतलब इसका मतलब अगर हम आगे बढ़ेंगे फिर बैठक कैसे होगी। उन्होंने बैठक बुलाई है, बैठक में हम आए हैं, तो फिर ये तो रुकना पड़ता है ना। इसके लिए उतना देर टाइम हम देखेंगे, तो उसके बाद अगर देखेंगे, अगर एतवार को कोई हमें रिजल्ट नहीं पॉजिटिव मिलता तो फिर हमारा मतलब।
ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਸੰਘਰਸ਼ ਦੇ ਰਾਹ ਤੇ ਨੇ। ਸ਼ੰਭੂ ਅਤੇ ਖਨੌਰੀ ਬੈਰੀਅਰ ਦੇ ਉੱਤੇ ਵੱਡੀ ਗਿਣਤੀ 'ਚ ਕਿਸਾਨ ਬੈਠੇ ਨੇ। ਹਾਲਾਂਕਿ ਹਰਿਆਣਾ ਵੱਲੋਂ ਸਰਹੱਦਾਂ ਸੀਲ ਕਰ ਦਿੱਤੀਆਂ ਗਈਆਂ ਨੇ, ਪਰ ਕਿਸਾਨ ਦਿੱਲੀ ਵੱਲ ਕੂਚ ਕਰਨ ਦੀ ਪੂਰੀ ਤਿਆਰੀ 'ਚ ਬੈਠੇ ਨੇ। ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਉੱਤੇ ਹਰਿਆਣਾ ਸਰਕਾਰ ਅਤੇ ਸੁਰੱਖਿਆ ਬਲਾਂ ਵੱਲੋਂ ਅੱਥਰੂ ਗੈਸ ਦੇ ਗੋਲੇ ਵੀ ਦਾਗੇ ਗਏ ਨੇ। ਇਸ ਦੌਰਾਨ ਗੋਲੀ ਵੀ ਚੱਲੀ ਹੈ, ਜਿਸ ਤੋਂ ਬਾਅਦ ਕਈ ਕਿਸਾਨ ਜ਼ਖਮੀ ਵੀ ਹੋਏ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਅੰਦੋਲਨ ਕੀ ਮੋੜ ਲੈਂਦਾ ਹੈ। Bureau report.
ਸਮਾਂ ਹੋ ਚੱਲਿਆ ਇੱਕ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਮੁੜ ਤੁਹਾਡਾ ਸਵਾਗਤ ਹੈ। ਵਧਦੇ ਅਗਲੀ ਖਬਰ ਦੇ ਵੱਲ। ਇੱਕ ਪਾਸੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੀ ਤੇ ਦੂਜੇ ਪਾਸੇ ਸਿਆਸੀ ਲੀਡਰ ਵੀ ਕਿਸਾਨਾਂ ਦੇ ਹੱਕ ਵਿੱਚ ਨਿੱਤਰਦੇ ਨਜ਼ਰ ਆਏ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਵਿੱਚ ਹਰਿਆਣਾ ਭਾਜਪਾ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਚੰਡੀਗੜ੍ਹ ਪੁਲਿਸ ਨੇ ਕਈ ਕਾਂਗਰਸੀ ਵਰਕਰਾਂ ਨੂੰ ਹਿਰਾਸਤ ਵਿੱਚ ਲਿਆ। ਇਸ ਦੌਰਾਨ ਰਾਜਾ ਵੜਿੰਗ ਨੇ ਕਿਹਾ ਕਿ ਇਹ ਕਿਸਾਨਾਂ ਦੀ ਲੜਾਈ ਹੈ, ਧਰਨਾ ਦੇਣਾ ਉਹਨਾਂ ਦਾ ਹੱਕ ਹੈ।
ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਕਿਸਾਨਾਂ ਦੇ ਹੱਕ 'ਚ ਹੁਣ ਸਿਆਸੀ ਧਿਰਾਂ ਵੀ ਨਿੱਤਰ ਆਈਆਂ ਨੇ। ਇਸ ਦੇ ਚੱਲਦਿਆਂ ਚੰਡੀਗੜ੍ਹ 'ਚ ਪੰਜਾਬ ਕਾਂਗਰਸ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਕਿਸਾਨਾਂ ਦੇ ਹੱਕ 'ਚ ਨਾਅਰੇਬਾਜ਼ੀ ਕੀਤੀ ਗਈ ਤੇ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧੇ ਗਏ। ਪੁਲਿਸ ਵੱਲੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਸਣੇ ਕਈ ਆਗੂਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ।
ਸਰਕਾਰ ਵਿਚਾਰੇ ਔਰ ਜਾਣੇ ਔਰ ਜੋ ਵਾਅਦੇ ਉਹਨਾਂ ਨਾਲ ਕੀਤੇ ਸਨ ਜਦੋਂ ਧਰਨਾ ਚੱਕਿਆ ਗਿਆ ਸੀ, ਉਹਨਾਂ ਤੇ ਪੂਰਾ ਕਰਨ।
नहीं, वहीं रखना ना।
ਅੱਜ ਕਿਸਾਨਾਂ ਨਾਲ ਜਿਸ ਪ੍ਰਕਾਰ ਦਾ ਵਤੀਰਾ ਹੋ ਰਿਹਾ ਹੈ, ਇਹ ਲੱਗਦਾ ਕਿ ਅੱਤਵਾਦੀਆਂ ਨਾਲ ਵੀ ਨਹੀਂ ਮੈਨੂੰ ਲੱਗਦਾ ਇਹੋ ਜਿਹਾ ਵਤੀਰਾ ਹੁੰਦਾ ਜਿਸ ਪ੍ਰਕਾਰ ਦਾ ਕਿਸਾਨਾਂ ਨਾਲ ਹੋ ਰਿਹਾ ਹੈ।
यार तू तो उधर ही जाओ जा रहा है यार, उसका मुंह आ रहा है।
ਲੱਤਾਂ ਤੋੜ ਦਿੱਤੀਆਂ ਗਈਆਂ, ਬਾਹਾਂ ਤੋੜ ਦਿੱਤੀਆਂ ਗਈਆਂ, ਸਿਰ ਪਾੜ ਤੇ ਕਈਆਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਗੋਲੀਆਂ ਚਲਾ ਚਲਾ ਕੇ। ਇਹ ਕਿਸਾਨ ਹੈ, ਦੇਸ਼ ਦਾ ਅੰਨਦਾਤਾ ਹੈ, ਉਹ ਦਿੱਲੀ ਜਾਣਾ ਚਾਹੁੰਦਾ। ਤੁਸੀਂ ਦੇਖੋ ਕਿੱਡਾ ਵੱਡਾ ਅਨਿਆਂ ਹੈ। ਫਰਾਂਸ ਦੇ ਵਿੱਚ ਅੰਦੋਲਨ ਹੁੰਦਾ ਤਾਂ ਲੋਕ ਕਹਿੰਦੇ ਕੋਈ ਕਿਸਾਨਾਂ ਨੂੰ ਆਉਣ ਦਿਓ, ਪੈਰਿਸ 'ਚ ਹੁੰਦਾ ਤਾਂ ਕਿਸਾਨ ਜਾ ਸਕਦੇ, ਅਮਰੀਕਾ 'ਚ ਕਿਸਾਨ ਅੰਦੋਲਨ ਕਰ ਸਕਦੇ ਹੈ, ਲੇਕਿਨ ਹਿੰਦੁਸਤਾਨ ਦੀ ਸਰਜ਼ਮੀਨ ਤੇ ਅਗਰ ਪੰਜਾਬ ਦਾ ਕਿਸਾਨ ਜਾ ਕੇ ਅੰਦੋਲਨ ਕਰਨਾ ਚਾਹੁੰਦਾ, ਵੇਖੋ ਹੁਣ ਬਾਰਡਰ ਤੇ ਅੰਦੋਲਨ ਕਰ ਰਹੇ ਹੈ, ਤੇ ਜੇ ਦਿੱਲੀ ਬਾਰਡਰ ਤੇ ਹੋ ਜਾਏਗਾ ਫਿਰ ਕੀ ਹੋ ਜਾਏਗਾ? ਇੰਨੀ ਜਿੱਦ ਵੀ ਕੀ ਆਖ ਕਿ ਤੁਸੀਂ ਪਾਕਿਸਤਾਨ ਤੋਂ ਵੀ ਗਹਿਰਾ ਜਿਹੜਾ ਤਰੀਕੇ ਨਾਲ ਉੱਥੇ ਬਾਰਡਰ ਸਥਾਪਿਤ ਕਰਤਾ, ਬਣਾਤਾ, ਫਿਰ ਗੋਲੀਆਂ ਚਲਾਈਆਂ ਜਾ ਰਹੀਆਂ, ਫਿਰ ਸਾਡੇ ਨਾਲ ਧੱਕਾ। ਹਜੇ ਤਾਂ ਆਪਦੀ ਅਸੀਂ ਸਰਜ਼ਮੀਨ ਤੇ ਆ, ਅਸੀਂ ਪੰਜਾਬ ਦੀ ਸਰਜ਼ਮੀਨ ਤੇ ਆ, ਉਹ ਸਾਡੀ ਧਰਤੀ ਹੈ। ਉੱਥੇ ਡਰੋਨਾਂ ਦੇ ਰਾਹੀਂ ਜਿਸ ਪ੍ਰਕਾਰ ਉਹਨਾਂ ਨੇ ਕਿਸਾਨਾਂ ਨਾਲ ਧੱਕਾ ਤੇ ਜ਼ਿਆਦਤੀ ਕੀਤੀ ਹੈ, ਅਸੀਂ ਕਹਿੰਦੇ ਹਾਂ ਕਾਰਵਾਈ ਹੋਣੀ ਚਾਹੀਦੀ ਹੈ।
देखिए, हम प्रोटेस्ट में इसलिए आए हैं कि ये सेकंड time
ਇਸੇ ਕਰਕੇ ਕੱਲ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਇਹਨਾਂ ਦੇ FIR ਲੌਂਚ ਕਰੋ।
ਤੁਸੀਂ ਚੀਫ ਸੈਕਟਰੀ ਨੂੰ ਚਿੱਠੀ ਦੇ ਕੇ ਆਏ ਤੇ ਨਾਲ ਹੀ ਮਨੋਹਰ
बीजेपी की सरकार हमारी पंजाब में
बनी भाई
ਲਾਲ ਖੱਟਰ ਬਿਆਨ ਦਿੰਦੇ ਨੇ, ਕਹਿੰਦੇ ਕਿ
पंजाब के किसानों से दुश्मनी
फेस
ਤੁਸੀਂ ਟਰੈਕਟਰਾਂ 'ਚ ਇੰਨਾ ਇੰਨਾ ਰਾਸ਼ਨ ਭਰ ਕੇ ਜਾਓਗੇ, ਜਾਣਾ ਤਾਂ ਤੁਸੀਂ ਬੱਸਾਂ ਤੇ ਜਾਓ।
निकालने के लिए आज फिर उनको वो ही बातें जो पहले तय कर चुकी थी उनके ऊपर इन्होंने कोई काम नहीं किया, मुकर गई है, उनके ऊपर बदल गई है और इसे किसानों के साथ दिल्ली की तरह जो सलूक कर रहे हैं, डेमोक्रेटिक।
ਨਹੀਂ, ਕਿਸੇ ਤੇ ਵੀ ਜਾਈਏ, ਕੋਈ ਕਿਸੇ ਨੂੰ ਪੁੱਛ ਕੇ ਲਾਇਸੈਂਸ ਦੀ ਲੋੜ ਹੈ? ਦੇਸ਼ ਦਾ ਕੋਈ ਕਨਸਟੀਟਿਊਸ਼ਨ 'ਚ ਲਿਖਿਆ ਹੋਇਆ ਵੀ ਟਰੈਕਟਰ ਤੇ ਕਿਸਾਨ ਆਪਦਾ ਰਾਸ਼ਨ ਲੈ ਕੇ ਦਿੱਲੀ ਦੇ ਬਾਰਡਰ ਤੇ ਨਹੀਂ ਜਾ ਸਕਦਾ?
ਇਹ ਹਰ ਵਿਅਕਤੀ ਦਾ ਹੱਕ ਹੈ, ਉਹ ਜਿਸ ਤਰੀਕੇ ਨਾਲ ਮਰਜ਼ੀ ਜਾਵੇ, ਉਹ ਤੁਰ ਕੇ ਜਾਵੇ, ਟਰੈਕਟਰ ਤੇ ਜਾਵੇ, ਰੇਲ ਗੱਡੀ ਤੇ ਜਾਵੇ, ਰਾਸ਼ਨ ਲੈ ਕੇ ਜਾਵੇ। ਕੀ ਮੰਗਣ ਚੱਲਿਆ? ਆਪਦੇ ਹੱਕਾਂ ਦੀ ਲੜਾਈ ਲੜਨ ਚੱਲਿਆ। ਇੱਕ ਪਾਸੇ ਕਾਰਪੋਰੇਟ ਘਰਾਣੇ ਜਿਨ੍ਹਾਂ ਦਾ 15 15 18 18 ਲੱਖ ਕਰੋੜ ਰੁਪਇਆ ਮਾਫ ਕਰ ਦਿੰਦੀ ਹੈ ਸਰਕਾਰ, ਇੱਕ ਧਰਨਾ ਵੀ ਨਹੀਂ ਲਾਉਣਾ ਪੈਂਦਾ। ਇਹ ਇਹਨਾਂ ਨੇ 700 ਕਿਸਾਨ ਸ਼ਹੀਦ ਕਰਾਏ, ਫੇਰ ਕਿਤੇ ਜਾ ਕੇ ਕਾਲੇ ਕਾਨੂੰਨ ਸਸਪੈਂਡ ਹੋਏ ਹੈ। ਉਹ ਪੱਕਾ ਨੋਟੀਫਿਕੇਸ਼ਨ ਮੰਗਦੇ ਆ, ਲੀਗਲ ਗਰੰਟੀ ਮੰਗਦੇ ਆ। ਅੱਜ ਕਿਸਾਨਾਂ ਦਾ ਬੰਦ ਹੈ। ਅਸੀਂ ਕਾਂਗਰਸੀ ਹੋ ਕੇ ਨਹੀਂ ਇੱਥੇ ਆਏ, ਅਸੀਂ ਪੰਜਾਬੀ ਹੋਣ ਦੇ ਨਾਤੇ ਅੱਜ ਕਾਂਗਰਸ ਜਿਹੜਾ ਕਿਸਾਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਹੈ, ਪੂਰੇ ਪੰਜਾਬ ਭਰ ਦੇ ਵਿੱਚ ਕਾਂਗਰਸ ਪਾਰਟੀ ਕਿਸਾਨ ਜਥੇਬੰਦੀਆਂ ਦਾ ਸਮਰਥਨ ਕਰਦੇ ਹੋਏ ਆਪਦੇ ਆਪਦੇ ਤਰੀਕੇ ਦੇ ਨਾਲ, ਨਾ ਕਿਤੇ ਉਹਨਾਂ ਦੇ ਧਰਨਿਆਂ 'ਚ ਜਾਂਦੇ ਹੋਏ, ਆਪਦੇ ਆਪਦੇ ਤਰੀਕੇ ਨਾਲ ਕਿਸਾਨਾਂ ਦਾ ਸਮਰਥਨ ਕਰਨ ਵਾਸਤੇ ਅੱਜ ਇੱਥੇ ਜ਼ਿਲ੍ਹੇ ਸਤਰ ਤੇ ਵੀ ਇਸੇ ਪ੍ਰਕਾਰ ਦੇ ਧਰਨੇ ਹੈ ਔਰ ਅੱਜ ਅਸੀਂ ਇੱਥੇ ਵੀ ਆਏ ਹਾਂ ਕਿਉਂਕਿ ਬੀਜੇਪੀ ਦੇ ਵੱਲੋਂ ਜ਼ਿਆਦਤੀ ਹੋ ਰਹੀ ਹੈ ਕਿਸਾਨਾਂ ਦੇ ਨਾਲ।
ਦੱਸ ਦਈਏ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਜਾਣ ਦੀ ਤਿਆਰੀ ਕਰ ਰਹੇ ਨੇ, ਪਰ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਬਾਰਡਰਾਂ ਦੇ ਉੱਤੇ ਰੋਕਿਆ ਹੋਇਆ ਹੈ। ਕੇਂਦਰ ਅਤੇ ਕਿਸਾਨਾਂ ਦੇ ਦਰਮਿਆਨ ਮੀਟਿੰਗਾਂ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ, ਪਰ ਅਜੇ ਤੱਕ ਕਿਸੇ ਵੀ ਮੁੱਦੇ ਦੇ ਉੱਤੇ ਸਹਿਮਤੀ ਨਹੀਂ ਬਣੀ। ਹੁਣ ਅਗਲੀ ਮੀਟਿੰਗ ਐਤਵਾਰ ਨੂੰ ਹੋਵੇਗੀ। ਦੇਖਣਾ ਹੋਵੇਗਾ ਕਿ ਇਹ ਮਾਮਲਾ ਕੀ ਮੋੜ ਲੈਂਦਾ ਹੈ। Bureau report.
MSP ਤੇ ਕਾਨੂੰਨੀ ਗਰੰਟੀ ਦੀ ਮੰਗ ਨੂੰ ਲੈ ਕੇ ਕਿਸਾਨਾਂ ਵੱਲੋਂ 13 ਫਰਵਰੀ ਤੋਂ ਹਰਿਆਣਾ ਦੀਆਂ ਸਰਹੱਦਾਂ ਤੇ ਡੇਰੇ ਲਾਏ ਹੋਏ ਨੇ। ਹਰਿਆਣਾ ਸਰਕਾਰ ਵੱਲੋਂ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ। ਇਸ ਦੇ ਨਾਲ ਹੀ ਬੀਤੇ ਦਿਨ ਕੇਂਦਰ ਦੇ ਮੰਤਰੀਆਂ ਵੱਲੋਂ ਮੀਟਿੰਗ ਤੋਂ ਬਾਅਦ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਬਿਆਨ ਦਿੱਤਾ ਹੈ ਕਿ ਅਸੀਂ ਗੱਲਬਾਤ ਤੋਂ ਭੱਜਣ ਵਾਲੇ ਨਹੀਂ, ਜੇ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰਦੀ ਹੈ ਤਾਂ ਅਸੀਂ ਇਹ ਅੰਦੋਲਨ ਉੱਥੇ ਹੀ ਖਤਮ ਕਰ ਦਿਆਂਗੇ।
ਸ਼ੰਭੂ ਬੈਰੀਅਰ ਤੇ ਬੈਠੇ ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਕੇਂਦਰ ਸਰਕਾਰ ਦੇ ਨਾਲ ਜਿੰਨੀਆਂ ਵੀ ਮੀਟਿੰਗਾਂ ਹੋਣਗੀਆਂ, ਸਾਰੀਆਂ ਦੇ ਵਿੱਚ ਜਾਵਾਂਗੇ। ਦਿੱਲੀ ਵੱਲ ਕੂਚ ਕਰਨ ਦਾ ਸਾਡਾ ਆਖਰੀ ਫੈਸਲਾ ਹੋਵੇਗਾ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਸਰਕਾਰ ਭਰੋਸਾ ਦੇ ਰਹੀ ਹੈ, ਪਰ ਸਾਨੂੰ ਭਰੋਸਾ ਨਹੀਂ, ਸਾਨੂੰ ਕਾਨੂੰਨੀ ਗਰੰਟੀ ਚਾਹੀਦੀ ਹੈ।
भी देखिए, जो वार्ता कल हुई है बड़े सौहार्दपूर्ण माहौल में हुई है। हमने बहुत जोर से जैसे शेलिंग कर रहे हैं और ये अर्धसैनिक फोर्स जो एम्यूनिशन इस्तेमाल करती है उनकी जो दुर्वरतों हो रही है, हमारे पास ताकत का इस्तेमाल हो रहा है, उसको बहुत तेज़ी से रखा। दूसरा, हमने इंटरनेट बंद करने का बहुत तेज़ी से रखा है। इंटरनेट अब हमारा बंद कर रहे हैं, हमारे पेज बंद कर रहे हैं सभी यूनियन को, कल अकेले मेरा ही नहीं, मेरा पेज, डल्लेवाल साहब का पेज, हमारा ट्विटर हैंडल, और ट्विटर हैंडल बंद करने के बाद जो मैसेज आया इसलिए बंद किया गया कि वो एंटी नेशनल है। और उसके साथ साथ अकेले हमारे नहीं, जो आप जैसे यूट्यूबर हैं जो हमारे पक्ष में काम कर रहे हैं, लगभग मुझे पता चला 70 इस तरह के अकाउंट बंद कर दिए गए। हम सरकार के समक्ष 70 के करीब जो हमारे पक्ष में बोल रहे हैं, पत्रकारों के जो यूट्यूबर हैं उनके 70 अकाउंट पूरी तरह बंद कर दिए। तो सरकार की जो मंशा नजर आ रही है कि हमारी आवाज़ को बंद करना चाहती है। दिल्ली जाना अन्न का सवाल नहीं है, हाँ, लेकिन दिल्ली मोर्चा लगाएंगे अभी ये फैसले पर हम कायम हैं और हम इसलिए रुके हैं कि वार्ता से कोई ना कोई हल निकल जाए। और कल वार्ता में एमएसपी गारंटी कानून पर बड़ी ज़बरदस्त बहस हुई है, ठीक है, और C2+50 के ऊपर ज़बरदस्त बहस हुई है और किसान मजदूर का कर्जा और अन्य मांगे जैसे विश्व व्यापार संस्था से खेती को बाहर करना चाहिए, लैंड एक्विजिशन एक्ट के ऊपर बहुत सी वार्ता हुई है। तो कल सुखद माहौल में वार्ता हुई है। सरकार ने प्रस्ताव दिया भी हम आपसे वार्ता जारी रखना चाहते हैं, हम पूरी देश दुनिया को ये मैसेज देना चाहते हैं कि ठीक है, अब केंद्र भाग जाए, उनकी मर्जी है, जो कुछ मीटिंग में मंत्री महोदय हमें कहते हैं अगर उसको कोई प्रैक्टिकल में किस तरह से किसान से बात को लागू कर दें तो अच्छा हो जाएगा। तो हम देश को बना भी हम बातचीत से भागने वाले नहीं हैं। हमारा अंतिम निर्णय होगा कि हम आगे बढ़ेंगे।
ਜ਼ਿਕਰਯੋਗ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਡਟੇ ਹੋਏ ਨੇ। ਪਹਿਲਾਂ ਵੀ ਕਿਸਾਨ ਅੰਦੋਲਨ ਹੋ ਚੁੱਕਿਆ ਹੈ ਤੇ ਹੁਣ ਦੂਜੀ ਵਾਰ ਫਿਰ ਕਿਸਾਨ ਦਿੱਲੀ ਦੇ ਰਾਹ ਤੇ ਨੇ। ਪਰ ਹਰਿਆਣਾ ਸਰਕਾਰ ਨੇ ਕਿਸਾਨਾਂ ਨੂੰ ਰਾਹ ਦੇ ਵਿੱਚ ਹੀ ਰੋਕ ਲਿਆ ਹੈ, ਹਰਿਆਣਾ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਕੀ ਰਣਨੀਤੀ ਬਣਾਉਂਦੇ ਨੇ ਤੇ ਕਿਸ ਤਰ੍ਹਾਂ ਦਿੱਲੀ ਪਹੁੰਚਦੇ ਨੇ ਤੇ ਜਿਹੜੀਆਂ ਕੇਂਦਰ ਸਰਕਾਰ ਦੇ ਨਾਲ ਮੀਟਿੰਗਾਂ ਹੋਣੀਆਂ ਨੇ ਉਹਨਾਂ ਦੇ ਵਿੱਚ ਇਸ ਮਸਲੇ ਦਾ ਕੀ ਹੱਲ ਨਿਕਲਦਾ ਹੈ। Bureau report.
Haryana ਸਰਕਾਰ ਵੱਲੋਂ ਕਿਸਾਨਾਂ ਨੂੰ ਬਾਰਡਰ ਪਾਰ ਕਰਨ ਤੋਂ ਰੋਕਣ ਲਈ ਲਗਾਤਾਰ ਅਥਰੂ ਗੈਸ ਦੇ ਗੋਲਿਆਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਭੁਲੱਥ ਤੋਂ ਕਾਂਗਰਸੀ ਵਿਧਾਇਕ ਨੇ ਸੁਖਪਾਲ ਸਿੰਘ ਖਹਿਰਾ ਨੇ ਹਰਿਆਣਾ ਸਰਕਾਰ ਦੀ ਨਿਖੇਧੀ ਕੀਤੀ ਹੈ। ਉਹਨਾਂ ਕਿਹਾ ਕਿ ਹਰਿਆਣਾ ਪੁਲਿਸ ਸਾਡੀ ਸਰਹੱਦ ਦੇ ਅੰਦਰ ਦਾਖਲ ਹੋ ਕੇ ਸਾਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਤੋਂ ਬਾਅਦ ਉਹਨਾਂ ਨੇ ਤਿੱਖੇ ਸ਼ਬਦੀ ਕੇਂਦਰ ਤੇ ਵੀ ਹਮਲੇ ਕੀਤੇ ਨੇ।
ਸ਼ੰਭੂ ਬੈਰੀਅਰ ਤੇ ਧਰਨਾ ਦੇ ਰਹੇ ਕਿਸਾਨਾਂ ਦੇ ਹੱਕ ਦੇ ਵਿੱਚ ਸਿਆਸੀ ਧਿਰਾਂ ਵੀ ਡਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਾਂਗਰਸੀ ਲੀਡਰ ਸੁਖਪਾਲ ਸਿੰਘ ਖਹਿਰਾ ਨੇ ਇਸ ਮਾਮਲੇ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਹੋਏ ਕਿਸਾਨ ਅੰਦੋਲਨ ਦੇ ਦੌਰਾਨ ਵੀ ਕਈ ਕੀਮਤੀ ਜਾਨਾਂ ਚਲੀਆਂ ਗਈਆਂ ਸਨ, ਪਰ ਭਾਜਪਾ ਦੀ ਲੀਡਰਸ਼ਿਪ ਨੇ ਕਿਸੇ ਵੀ ਕਿਸਾਨ ਦੇ ਨਾਲ ਕੋਈ ਹਮਦਰਦੀ ਨਹੀਂ ਦਿਖਾਈ।
जब ये लोग पिछली बार आए थे देश के आंदोलन करने के लिए, एसकेएम 1.25 साल बैठे थे। 1.25 साल में एक भी इंसिडेंट किसानों की तरफ से, खेत मजदूरों की तरफ से ऐसा नहीं था जिसमें कोई वायलेंस हो, कोई झगड़ा हो, कोई उन्होंने तोड़फोड़ की हो, नथिंग एट ऑल। उल्टा 600-700 किसानों ने अपनी जिंदगियां इस देश की खातिर, अनाज को भंडार को भरने की खातिर वो यहां दिल्ली के बॉर्डर्स के ऊपर गवा के गए। और उस वक्त प्रधानमंत्री साहब या बीजेपी के टॉप लीडर्स इंटरनेशनल डोमेन में कहीं कोई हादसा होता था, कोई मरता था, तो उसके लिए एक मिनट में ट्वीट आता था। लेकिन 700 किसानों और खेत मजदूरों के मरने के बाद भी एक भी अच्छा कोई ट्वीट नहीं किया, कोई सिंपथाइज नहीं किया। और जब वो आंदोलन खत्म हुआ, उनसे यह वायदा किया गया एसकेएम की लीडरशिप के और किसानों के साथ, जो लाखों लोग यहां दिल्ली के बॉर्डर्स पर बैठे थे, कि हम एमएसपी को एक लीगल लॉ बनाएंगे और इसके लिए हम एक कमेटी सेटअप करेंगे जल्दी, और तीनों जो एंटी फार्मर ब्लैक लॉज थे उनको रिपील करेंगे पार्लियामेंट में, और आपकी जो बाकी मांगे हैं कि जो मुकदमे दर्ज किए गए हजारों लोगों के ऊपर ड्यूरिंग the last agitation, उन सबको हम वापस लेंगे और कॉम्पनसेशन देंगे, जो लोग यहां मर गए हैं उनके बच्चों को जॉब्स देंगे। और इलेक्ट्रिसिटी जो अमेंडमेंट बिल लाने की सोच रहे थे उसको हम विड्रॉ करेंगे। एक भी बात नहीं मानी। पिछले 2 साल में सारी बातों के पर वादा खिलाफी करते हुए बीजेपी की सेंट्रल गवर्नमेंट ने इलेक्ट्रिसिटी अमेंडमेंट बिल भी इंट्रोड्यूस किया। हमारे जो कंप्लीट नेटवर्क है गवर्नमेंट का, पंजाब से लेकर सारी स्टेट्स में जो हमारे इलेक्ट्रिसिटी बोर्ड्स थे, जो उनका डिस्ट्रीब्यूशन नेटवर्क था, जो उनकी जो तारे फैली हैं सारे देश में सरकारी, वो सारा अमला उठा करके प्राइवेट सेक्टर को, जैसे रेलवेज प्राइवेटाइज कर दी, जैसे एयरपोर्ट्स प्राइवेटाइज कर दिए, जैसे बाकी पब्लिक सेक्टर यूनिट्स प्राइवेटाइज कर दिए, तो इसको भी उन्होंने प्राइवेटाइज करने का बिल पार्लियामेंट में इंट्रोड्यूस कर दिया, उनके वादे के मुकम्मल खिलाफ जाते हुए। जो कमेटी बनाई एमएसपी को कंसिडर करने के लिए, वो ब्यूरोक्रेट्स की बना दी। जो किसान लड़ रहे थे उनको उस कमेटी में रिप्रेजेंटेशन ही नहीं दी।
ਜ਼ਿਕਰਯੋਗ ਹੈ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅਜੇ ਵੀ ਡਟੇ ਹੋਏ ਨੇ। ਲਗਾਤਾਰ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀਆਂ ਮੀਟਿੰਗਾਂ ਵੀ ਚੱਲ ਰਹੀਆਂ ਨੇ, ਪਰ ਇਸ ਸਭ ਦੇ ਚੱਲਦਿਆਂ ਕਿਸਾਨਾਂ ਦਾ ਦ੍ਰਿੜ ਇਰਾਦਾ ਹੈ ਕਿ ਉਹ ਦਿੱਲੀ ਵੱਲ ਕੂਚ ਕਰਨਗੇ। ਆਉਣ ਵਾਲੇ ਸਮੇਂ 'ਚ ਇਹ ਅੰਦੋਲਨ ਹੋਰ ਭਖਦਾ ਹੈ ਜਾਂ ਫਿਰ ਸ਼ਾਂਤ ਹੁੰਦਾ ਹੈ, ਆਉਣ ਵਾਲਾ ਸਮਾਂ ਦੱਸੇਗਾ।
ਹਰਿਆਣਾ ਪੁਲਿਸ ਵੱਲੋਂ ਅੱਜ ਅੱਥਰੂ ਗੈਸ ਦੇ ਗੋਲੇ ਦਾਗੇ ਗਏ ਤੇ ਜਦਕਿ ਬੀਤੇ ਦਿਨ ਚੰਡੀਗੜ੍ਹ 'ਚ ਕਿਸਾਨਾਂ ਦੀ ਕੇਂਦਰ ਦੇ ਨੁਮਾਇੰਦਿਆਂ ਨਾਲ ਮੀਟਿੰਗ ਹੋਈ ਤੇ ਇਸ ਮੀਟਿੰਗ ਵਿੱਚ ਦੋਵੇਂ ਧਿਰਾਂ ਵੱਲੋਂ ਸ਼ਾਂਤੀ ਬਣਾਈ ਰੱਖਣ ਦਾ ਭਰੋਸਾ ਦਿੱਤਾ ਗਿਆ ਸੀ, ਪਰ ਹਰਿਆਣਾ ਪੁਲਿਸ ਵੱਲੋਂ ਸ਼ਾਂਤੀ ਨੂੰ ਮੁੜ ਤੋਂ ਭੰਗ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਇਸ ਦਾ ਵਿਰੋਧ ਜਤਾਇਆ ਜਾ ਰਿਹਾ ਹੈ।
ਹਰਿਆਣਾ ਸਰਕਾਰ ਵੱਲੋਂ ਲਗਾਤਾਰ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਹੈ। ਜਦੋਂ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨ ਦਾ ਇਰਾਦਾ ਕੀਤਾ ਤਾਂ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਰੋਕਾਂ ਲਾ ਕੇ ਰਾਹ ਦੇ ਵਿੱਚ ਰੋਕਿਆ। ਅੱਗੇ ਵਧ ਰਹੇ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਵਰਾਏ ਗਏ। ਇਸੇ ਦੇ ਚੱਲਦਿਆਂ ਕੇਂਦਰ ਸਰਕਾਰ ਵੱਲੋਂ ਜਦੋਂ ਮੀਟਿੰਗ ਸੱਦੀ ਗਈ ਤਾਂ ਮੀਟਿੰਗ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਨੇ ਇਹ ਮਾਮਲਾ ਚੁੱਕਿਆ, ਪਰ ਹੁਣ ਇੱਕ ਵਾਰ ਫਿਰ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਇਸ ਤੋਂ ਪਹਿਲਾਂ ਸੁੱਟੇ ਗਏ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਕਈ ਕਿਸਾਨ ਹਸਪਤਾਲ ਦੇ ਵਿੱਚ ਦਾਖਲ ਨੇ।
ਬੀਜੇਪੀ ਦਾ ਸਾਰਾ ਰੋਲ ਹੈ ਇਸ ਰੋਕਣ 'ਚ, ਕਿ ਸਰਕਾਰ ਸੈਂਟਰ 'ਚ ਬੀਜੇਪੀ ਦੀ ਹੈ, ਇਹ ਜਿਹੜਾ ਖੱਟਰ ਇਹ ਵੀ ਬੀਜੇਪੀ ਦਾ ਹੈ। ਇਸ ਕਰਕੇ ਇਹ ਜਾਣ ਕੇ ਲੋਕਾਂ ਨੂੰ ਜ਼ਿਮੀਂਦਾਰ ਪਰੇਸ਼ਾਨ ਕਰ ਰਹੇ ਨੇ। ਪੰਜਾਬ ਸਰਕਾਰ ਸਹਿਮਤ ਹੈ, ਹੁਣ ਪੰਜਾਬ ਸਰਕਾਰ ਸਾਥ ਦੇ ਰਹੀ ਹੈ, ਤਾਂ ਹੀ ਉਰੇ ਤੱਕ ਬੈਠੇ ਹੈ। ਇਹਨਾਂ ਦਾ ਕਸਰ ਨਹੀਂ ਰੱਖੀ ਤਾਂ ਰੋਜ਼ ਬੰਬ ਧਮਾਕੇ ਕਰਦੇ ਰਹੇ ਰੋਜ਼, ਕਈ ਮੇਰਾ 100 150 ਬੰਦਾ ਫੱਟੜ ਕਰਤਾ ਇਹਨਾਂ ਨੇ, ਕਈਆਂ ਦੇ ਅੱਖ, ਕਿਸੇ ਦੇ ਅੱਖਾਂ ਕੱਢਤੀਆਂ, ਅੱਖਾਂ 'ਚ ਗੋਲੀਆਂ ਲੱਗੀਆਂ, ਬਹੁਤ ਬੁਰਾ ਹਾਲ ਹੈ। ਇਹ ਸਰਕਾਰ ਤਾਂ ਬਹੁਤ, ਇਹਦਾ ਰਵੱਈਆ ਬਹੁਤਾ ਗਲਤ ਹੈ। ਇੰਨਾ ਤਾਂ ਨਾਦਰ ਸ਼ਾਹ ਨੇ ਪਹਿਲਾਂ ਉਹਨਾਂ ਨੇ ਨਹੀਂ ਕਰਿਆ, ਜ਼ਕਰੀਆ ਖਾਨ ਵਰਗਿਆਂ ਨੇ ਜਿੰਨਾ ਇਹ ਕਰ ਰੱਖਿਆ ਇਹਨਾਂ ਨੇ, ਇਹਨਾਂ ਦਾ ਹਰਿਆਣਾ ਪੰਜਾਬ ਹੱਦ ਬਣਾ ਦਿੱਤੀ ਇਹਨਾਂ ਨੇ, ਬਾਰਡਰ ਬਣਾਤਾ ਇਹ ਹਰਿਆਣਾ ਪੰਜਾਬ। ਜਿਹੜਾ ਹਰਿਆਣਾ ਪੰਜਾਬ ਦੀ ਸਟੇਟ, ਪੰਜਾਬ ਸਟੇਟ ਦਾ, ਉਹ ਹਿਮਾਚਲ ਪੰਜਾਬ ਸਟੇਟ ਦਾ। ਸਾਡੇ ਤੋਂ ਸਾਨੂੰ ਹਰ ਪਹਿਲਾਂ ਪੰਜਾਬ ਕੱਲ੍ਹ ਪਹਿਲਾਂ ਖਾਲਸਾ ਰਾਜ 40 ਸਾਲ ਰਾਜ ਰਿਹਾ, ਕਿਸੇ ਦੇ ਵੱਟਾ ਨਹੀਂ ਮਾਰਿਆ ਕਿਸੇ ਨੇ। ਅੱਜ ਜਿੱਦਣ ਦੀਆਂ ਸਰਕਾਰਾਂ ਆਈਆਂ ਨਾ, ਰਾਜ ਇਹਨਾਂ ਨੂੰ ਲੈ ਕੇ ਦਿੱਤਾ, ਸਿੱਖਾਂ ਨੇ ਦਿੱਤਾ ਲੈ ਕੇ, ਆ ਪੰਜਾਬੀ ਨੇ ਲੈ ਕੇ ਦਿੱਤਾ, ਪੰਜਾਬੀਆਂ ਦਾ ਇਹਨਾਂ ਨੇ ਨਾਸ ਮਾਰ ਰੱਖਿਆ। ਕਿਸੇ ਕਿਸੇ ਸਟੇਟ ਨਾਲ ਧੱਕਾ ਨਹੀਂ ਹੈਗਾ। ਹੁਣ ਤੁਸੀਂ ਦੇਖ ਲਓ, ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸੀ, ਕਿਸੇ ਥੱਪੜ ਨਹੀਂ ਨਾ ਬੰਦੇ ਨੇ ਮਾਰਿਆ, ਚੱਕ ਕੇ ਉਹ ਡਿਬਰੂਗੜ੍ਹ ਜੇਲ੍ਹ 'ਚ ਮਾਰਿਆ, NSA ਲਾ ਦਿੱਤੀ ਉਹਦੇ ਉੱਪਰ। ਉਸ ਤੋਂ ਬਾਅਦ ਨੂੰਹ 'ਚ ਕੀ ਹੋਇਆ? ਉੱਥੇ ਮੁਸਲਮਾਨ ਮਰੇ, ਥਾਣੇ ਨੂੰ ਅੱਗ ਵੀ ਲੱਗੀ ਹੈ, ਬੰਦੇ ਵੀ ਮਰੇ ਨੇ, ਕਿਸੇ ਦੇ ਪਰਚਾ ਦਰਜ ਨਹੀਂ ਹੋਇਆ ਅੱਜ ਤੱਕ, ਪਤਾ ਵੀ ਨਹੀਂ ਹੈ, ਨਾਂ ਵੀ ਨਹੀਂ ਮੁੜ ਕੇ ਲਿਆ। ਸਿਰਫ ਇਹ ਪੰਜਾਬ ਨੂੰ ਮਾਰਨਾ ਚਾਹੁੰਦੇ ਨੇ। ਸਿੱਖ ਇਹਨਾਂ ਨੂੰ ਬੁਰੇ ਲੱਗਦੇ ਨੇ, ਸਿੱਖਾਂ ਦੇ ਗਾਤਰੇ ਪਾਏ ਬੁਰੇ ਲੱਗਦੇ ਇਹਨਾਂ ਨੂੰ।
ਜ਼ਿਕਰਯੋਗ ਹੈ ਕਿ ਇਸ ਅੰਦੋਲਨ ਦੇ ਦੌਰਾਨ ਇੱਕ ਕਿਸਾਨ ਦੀ ਅੱਖ ਵੀ ਚਲੀ ਗਈ ਹੈ ਤੇ ਇੱਕ ਕਿਸਾਨ ਦੀ ਹਾਰਟ ਅਟੈਕ ਦੇ ਨਾਲ ਮੌਤ ਵੀ ਹੋਈ ਹੈ। ਪਰ ਕਿਸਾਨ ਕਹਿੰਦੇ ਨੇ ਕਿ ਅਸੀਂ ਕੇਂਦਰ ਦੇ ਨਾਲ ਮੀਟਿੰਗਾਂ ਵੀ ਕਰਾਂਗੇ, ਜੇਕਰ ਕੋਈ ਹੱਲ ਨਹੀਂ ਨਿਕਲਦਾ ਤਾਂ ਅਸੀਂ ਦਿੱਲੀ ਵੱਲ ਕੂਚ ਵੀ ਕਰਾਂਗੇ। ਹੁਣ ਦੇਖਣਾ ਹੋਵੇਗਾ ਕਿ ਕਦੋਂ ਕਿਸਾਨ ਦਿੱਲੀ ਵੱਲ ਕੂਚ ਕਰਦੇ ਨੇ। Bureau report.
ਅੱਜ ਦੇ ਪੰਜਾਬ ਨਿਊਜ਼ ਬੁਲਟਨ ਦੇ ਵਿੱਚ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। ਕਿਸਾਨਾਂ ਦੇ ਹੱਕ 'ਚ ਬੋਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕਿਹਾ ਮੈਂ ਕਿਸਾਨਾਂ ਦੇ ਨਾਲ ਖੜ੍ਹਾ। ਅੰਦੋਲਨ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਕਿਸਾਨ ਦੀ ਹੋਈ ਮੌਤ। ਕਿਸਾਨਾਂ ਵੱਲੋਂ ਭਾਰਤ ਬੰਦ ਦਾ ਐਲਾਨ, ਮਿਲਿਆ ਭਾਰੀ ਸਮਰਥਨ, ਆਵਾਜਾਈ ਹੋਈ ਪ੍ਰਭਾਵਿਤ। ਕਿਸਾਨਾਂ ਦੇ ਹੱਕ 'ਚ ਕਾਂਗਰਸ ਨੇ ਕੀਤਾ ਪ੍ਰਦਰਸ਼ਨ, ਰਾਜਾ ਵੜਿੰਗ ਅਤੇ ਹੋਰ ਆਗੂਆਂ ਨੇ ਭਾਜਪਾ ਤੇ ਸਾਧੇ ਨਿਸ਼ਾਨੇ। ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ ਬੁਲੇਟਿਨ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।